ਸਿੱਖਾਂਗੇ ਕਿ ਬਰਕਤ ਪਾਉਣ ਦੇ ਲਈ ਚੁੱਪ ਰਹਿਣਾ ਬੜਾ ਜ਼ਰੂਰੀ ਆ। ਹਾਲੇਲੂਇਆ। ਤੁਸੀਂ ਸੋਚ ਰਹੇ ਹੋਗੇ, ਪਹਿਲਾਂ ਤਾਂ ਸਾਨੂੰ ਕਹਿ ਰਹੇ ਸੀ ਹੋਰ ਉੱਚੀ ਆਵਾਜ਼ 'ਚ ਬੋਲੋ, ਹੋਰ ਉੱਚੀ ਆਵਾਜ਼ 'ਚ ਬੋਲੋ, ਔਰ ਹੁਣ ਭੈਣ ਆਣ ਕੇ ਕਹਿਣਾ ਸ਼ੁਰੂ ਕਰ ਗਈ ਕਿ ਬਰਕਤ ਪਾਉਣ ਦੇ ਲਈ ਚੁੱਪ ਰਹਿਣਾ ਬੜਾ ਜ਼ਰੂਰੀ ਆ। ਕੁਝ ਜਗ੍ਹਾ ਤੇ ਚੁੱਪ ਰਹਿਣਾ ਬੜਾ ਜ਼ਰੂਰੀ ਆ, ਹਰ ਜਗ੍ਹਾ ਤੇ ਨਹੀਂ। ਜਿੱਥੇ ਤੁਹਾਨੂੰ ਆਵਾਜ਼ ਉੱਚੀ ਕਰਨ ਦਾ ਮੌਕਾ ਮਿਲੇ ਪਰਮੇਸ਼ਵਰ ਦੀ ਮਹਿਮਾ ਦੇ ਲਈ, ਉੱਥੇ ਕਦੀ ਵੀ ਆਪਣੀ ਆਵਾਜ਼ ਨੂੰ ਦਬਾਉਣਾ ਨਹੀਂ ਚਾਹੀਦਾ। ਪਰ ਕੁਝ ਇਹੋ ਜਿਹੇ ਸਥਾਨ ਹੁੰਦੇ, ਕਈ ਇਹੋ ਜਿਹੀਆਂ ਜਗ੍ਹਾ ਹੁੰਦੀਆਂ ਆ ਜਿੱਥੇ ਚੁੱਪ ਰਹਿਣਾ ਬੜਾ ਲਾਜ਼ਮੀ ਹੋ ਜਾਂਦਾ ਆ। ਔਰ ਚੁੱਪ ਰਹਿਣ ਦੇ ਵਿੱਚ ਬਹੁਤ ਵੱਡੀ ਬਰਕਤ ਵੀ ਲੁਕੀ ਹੋਈ ਆ। ਹਮੇਸ਼ਾ ਸਾਨੂੰ ਇਦਾਂ ਲੱਗਦਾ ਕਿ ਅਸੀਂ ਬੋਲ ਕੇ ਹੀ ਆਪਣੀ ਬਰਕਤ ਨੂੰ ਪ੍ਰਾਪਤ ਕਰ ਸਕਦੇ ਹਾਂ, ਪਰ ਬਹੁਤ ਵਾਰੀ ਅਸੀਂ ਚੁੱਪ ਰਹਿ ਕੇ ਇੰਨੀ ਵੱਡੀ ਬਰਕਤ ਨੂੰ ਪਾ ਸਕਦੇ ਹਾਂ ਜਿੰਨੀ ਵੱਡੀ ਅਸੀਂ ਸੋਚੀ ਵੀ ਨਹੀਂ। ਮੋਰ ਦੈਨ ਆਵਰ ਐਕਸਪੈਕਟੇਸ਼ਨਸ, ਸਾਡੀ ਸੋਚ ਨਾਲੋਂ ਵੀ ਜ਼ਿਆਦਾ ਵੱਡੀ ਬਰਕਤ ਜਿਹੜੀ ਆ ਅਸੀਂ ਪਾ ਸਕਦੇ ਹਾਂ। ਤਾਂ ਅੱਜ ਅਸੀਂ ਸਿੱਖਦੇ ਹਾਂ ਕਿ ਕਿਹੜੀਆਂ 4-5 ਚੀਜ਼ਾਂ ਆ ਜਦੋਂ ਸਾਨੂੰ ਚੁੱਪ ਰਹਿਣਾ ਚਾਹੀਦਾ ਆ। ਪਹਿਲੀ ਗੱਲ, ਜਦੋਂ ਅਸੀਂ ਆਪ ਗੁੱਸੇ ਵਿੱਚ ਹੋਈਏ ਉਦੋਂ ਕਦੀ ਵੀ ਬੋਲਣਾ ਨਹੀਂ, ਕਿਉਂਕਿ ਜਦੋਂ ਅਸੀਂ ਗੁੱਸੇ ਵਿੱਚ ਹੁੰਨੇ ਆ ਤਾਂ ਅਸੀਂ ਜੋ ਨਹੀਂ ਵੀ ਬੋਲਣਾ ਚਾਹੁੰਦੇ ਉਹ ਅਸੀਂ ਬੋਲ ਜਾਂਦੇ ਆ, ਔਰ ਜੋ ਸ਼ਬਦ ਮੂੰਹ ਚੋਂ ਨਿਕਲ ਜਾਂਦੇ ਨੇ ਉਹ ਕਦੀ ਵਾਪਸ ਨਹੀਂ ਆਉਂਦੇ। ਸਿਆਣੇ ਕਹਿੰਦੇ ਤਲਵਾਰ ਦਾ ਕੱਟਿਆ ਹੋਇਆ ਜ਼ਖਮ ਭਰ ਜਾਂਦਾ ਆ, ਪਰ ਜ਼ੁਬਾਨ ਦਾ ਫੱਟ ਕਦੀ ਨਹੀਂ ਭਰਦਾ। ਤਾਂ ਇਸ ਲਈ ਜਦ ਵੀ ਕਦੇ ਗੁੱਸਾ ਆਏ ਉਦੋਂ ਬੋਲਣ ਵਾਲੀ ਜਗ੍ਹਾ ਤੋਂ ਨਿਕਲ ਜਾਓ, ਜਾਂ ਆਪਣੇ ਆਪ ਨੂੰ ਕੰਟਰੋਲ ਕਰ ਲਓ ਜਾਂ ਜਗ੍ਹਾ ਨੂੰ ਚੇਂਜ ਕਰ ਲਓ। ਤੇ ਦੂਜਾ, ਜਦੋਂ ਸਾਹਮਣੇ ਵਾਲਾ ਗੁੱਸੇ ਵਿੱਚ ਹੋਵੇ ਤੇ ਉਦੋਂ ਵੀ ਆਪ ਨਹੀਂ ਬੋਲਣਾ। ਪਹਿਲਾ ਸੀ ਜਦ ਅਸੀਂ ਗੁੱਸੇ ਵਿੱਚ ਹੋਈਏ ਤੇ ਅਸੀਂ ਨਹੀਂ ਬੋਲਣਾ, ਤੇ ਦੂਜਾ ਜਦੋਂ ਸਾਹਮਣੇ ਵਾਲਾ ਗੁੱਸੇ ਵਿੱਚ ਹੋਵੇ ਤੇ ਉਦੋਂ ਵੀ ਨਹੀਂ ਬੋਲਣਾ, ਕਿਉਂਕਿ ਜੇ ਸਾਹਮਣੇ ਵਾਲਾ ਗੁੱਸੇ ਵਿੱਚ ਆ, ਅਸੀਂ ਜਦੋਂ ਬੋਲ ਜਾਂਦੇ ਆ ਤਾਂ ਗੜਬੜ ਹੋ ਜਾਂਦੀ ਆ, ਕਿਉਂਕਿ ਉਹ ਡਿਸੀਜਨ ਮੇਕ ਕਰਨ ਦੀ ਹਾਲਤ ਵਿੱਚ ਨਹੀਂ ਆ, ਉਹ ਆਪਣਾ ਆਪਾ ਗੁਆ ਬੈਠਾ ਆ, ਉਹ ਤੁਹਾਨੂੰ ਸਮਝਣ ਦੀ ਹਾਲਤ ਦੇ ਵਿੱਚ ਨਹੀਂ ਆ, ਉਹ ਗੁੱਸੇ ਵਿੱਚ ਆ, ਉਹ ਤੁਹਾਡੀ ਸਿੱਧੀ ਗੱਲ ਨੂੰ ਵੀ ਪੁੱਠਾ ਪਾਏਗਾ। ਪਰ ਅੱਜ ਇਹ ਗੱਲਾਂ ਮੈਂ ਇੱਥੇ ਕਿਉਂ ਕਰ ਰਹੀ ਹਾਂ? ਕਿਉਂਕਿ ਇਹ ਸਿਚੁਏਸ਼ਨਸ ਇੱਥੇ ਦੇ ਲੋਕੀ ਸਭ ਤੋਂ ਵੱਧ ਫੇਸ ਕਰਦੇ ਆ। ਜਾਂ ਤਾਂ ਤੁਹਾਨੂੰ ਤੁਹਾਡੇ ਸੀਨੀਅਰ ਤੇ ਗੁੱਸਾ ਆਇਆ ਹੁੰਦਾ ਆ ਤੇ ਜਾਂ ਤੁਹਾਡੇ ਸੀਨੀਅਰ ਨੂੰ ਤੁਹਾਡੇ ਤੇ ਗੁੱਸਾ ਆਇਆ ਹੁੰਦਾ ਆ। ਤਾਂ ਦੋਨੋਂ ਹੀ ਹਾਲਾਤਾਂ ਦੇ ਵਿੱਚ ਚੁੱਪ ਰਹਿਣਾ ਜਿਹੜਾ ਆ ਨਾ, ਉਹ ਤੁਹਾਡੀ ਬਰਕਤ ਦਾ ਕਾਰਨ ਠਹਿਰੇਗਾ। ਸੋ ਇਸ ਲਈ ਚੁੱਪ ਰਹਿ ਕੇ ਤੁਸੀਂ ਆਪਣੀ ਬਰਕਤ ਨੂੰ ਹਾਸਲ ਕਰ ਸਕਦੇ ਹੋ।
ਤੀਜਾ, ਜਦੋਂ ਵੀ ਤੁਸੀਂ ਆਪਣੇ ਆਪ ਨੂੰ ਸੁਰੱਖਿਆ ਦੇ ਵਿੱਚ ਰੱਖਣਾ ਚਾਹੁੰਦੇ ਹੋ, ਜਿੰਨੀ ਦੇਰ ਤੱਕ ਤੁਸੀਂ ਚੁੱਪ ਰਹੋਗੇ, ਤੁਸੀਂ ਸੁਰੱਖਿਅਤ ਰਹੋਗੇ। ਜਿੰਨਾ ਅਸੀਂ ਜ਼ਿਆਦਾ ਬੋਲਦੇ ਹਾਂ, ਸਾਡੀ ਪ੍ਰੋਟੈਕਸ਼ਨ ਘਟਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਜੋ ਤੁਹਾਡਾ ਨੁਕਸਾਨ ਕਰਨਾ ਚਾਹੁੰਦਾ ਆ, ਉਹ ਤੁਹਾਡੇ ਬੋਲਣ ਤੋਂ ਤੁਹਾਡੇ ਭੇਤਾਂ ਨੂੰ ਸਮਝ ਲੈਂਦਾ ਆ ਤੇ ਉਹ ਨੁਕਸਾਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋ ਜਾਂਦਾ ਆ। ਤਾਂ ਅਗਰ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਸ਼ਨ ਦੇ ਵਿੱਚ ਰੱਖਣਾ ਚਾਹੁੰਦੇ ਹੋ, ਤਾਂ ਜਿੰਨਾ ਘੱਟ ਬੋਲੋਗੇ, ਉਨਾ ਜ਼ਿਆਦਾ ਤੁਹਾਡੀ ਪ੍ਰੋਟੈਕਸ਼ਨ ਜਿਹੜੀ ਆ ਉਹ ਬਣੀ ਰਹੇਗੀ। ਤੇ ਚੌਥਾ, ਜਦੋਂ ਕੋਈ ਤੁਹਾਨੂੰ ਸੁਣਨਾ ਨਾ ਚਾਹੁੰਦਾ ਹੋਵੇ ਤੇ ਉਦੋਂ ਵੀ ਬਿਲਕੁਲ ਨਹੀਂ ਬੋਲਣਾ। ਕਈ ਵਾਰੀ ਕੋਈ ਸਾਨੂੰ ਸੁਣਨਾ ਚਾਹੇ ਜਾਂ ਨਾ ਸੁਣਨਾ ਚਾਹੇ, ਅਸੀਂ ਆਪਣੀ ਤੁਰ੍ਹੀ ਵਜਾਉਂਦੇ ਰਹਿੰਦੇ ਹਾਂ, ਤਾਂ ਉੱਥੇ ਅਸੀਂ ਆਪਣੀ ਰੈਪੂਟੇਸ਼ਨ ਨੂੰ ਡਾਊਨ ਕਰ ਲੈਂਦੇ ਹਾਂ। ਤਾਂ ਹਮੇਸ਼ਾ ਇਸ ਗੱਲ ਦਾ ਖਿਆਲ ਰੱਖੋ ਕਿ ਜਿੱਥੇ ਤੁਸੀਂ ਬੋਲ ਰਹੇ ਹੋ, ਕੀ ਤੁਹਾਨੂੰ ਉੱਥੇ ਕੋਈ ਸੁਣਨਾ ਚਾਹੁੰਦਾ ਹੈ? ਅਗਰ ਕੋਈ ਸੁਣਨਾ ਚਾਹੁੰਦਾ ਹੈ ਤਾਂ ਜ਼ਰੂਰ ਬੋਲੋ, ਕਿਉਂਕਿ ਤੁਹਾਡਾ ਇੱਕ ਇੱਕ ਅੱਖਰ ਸੁੱਚੇ ਮੋਤੀ ਨਾਲੋਂ ਜ਼ਿਆਦਾ ਕੀਮਤੀ ਆ। ਔਰ ਬਾਈਬਲ ਦੇ ਵਿੱਚ ਵੀ ਲਿਖਿਆ ਕਿ ਸੁੱਚੇ ਮੋਤੀ ਸੂਰਾਂ ਅੱਗੇ ਨਾ ਸਿੱਟੋ। ਤਾਂ ਜਿਹਨੂੰ ਤੁਹਾਡੇ ਅੱਖਰਾਂ ਦੀ ਵੈਲਿਊ ਨਹੀਂ ਆ, ਕਈ ਵਾਰੀ ਤੁਸੀਂ ਬੜੀ ਕੰਮ ਦੀ ਗੱਲ ਦੱਸ ਰਹੇ ਹੁੰਦੇ ਹੋ, ਪਰ ਉਹ ਤੁਹਾਨੂੰ ਸੁਣਨਾ ਹੀ ਨਹੀਂ ਚਾਹ ਰਿਹਾ, ਤਾਂ ਤੁਸੀਂ ਉਹਨੂੰ ਦੱਸੋਗੇ ਪਰ ਉਹਨੇ ਸੁਣਨੀ ਨਹੀਂ। ਉਹਦੇ ਨਾਲ ਕੀ ਹੋਏਗਾ? ਤੁਹਾਡੇ ਵਿੱਚ ਤੇ ਉਹਦੇ ਵਿੱਚ ਦੂਰੀ ਬਣੇਗੀ ਕਿ ਮੈਂ ਇਹਨੂੰ ਕਿਹਾ ਸੀ ਪਰ ਇਹ ਆਖੇ ਨਹੀਂ ਲੱਗਾ। ਪਰ ਸਮਝਣਾ ਕਿ ਉਹ ਤੁਹਾਨੂੰ ਸੁਣਨਾ ਚਾਹੁੰਦਾ ਕਿ ਨਹੀਂ ਸੁਣਨਾ ਚਾਹੁੰਦਾ। ਤੇ ਪੰਜਵਾਂ, ਜਦੋਂ ਸਾਨੂੰ ਸਮੇਂ ਦੀ ਨਜ਼ਾਕਤ ਦੀ ਪਹਿਚਾਨ ਨਾ ਹੋਵੇ ਤੇ ਉੱਥੇ ਵੀ ਸਾਨੂੰ ਨਹੀਂ ਬੋਲਣਾ ਚਾਹੀਦਾ। ਜਦੋਂ ਸਾਨੂੰ ਕਿਸੇ ਸਿਚੁਏਸ਼ਨ ਦੀ ਸਮਝ ਹੀ ਨਾ ਹੋਏ ਕਿ ਕਿਹੜੀ ਸਿਚੁਏਸ਼ਨ ਚੱਲ ਰਹੀ ਹੈ, ਉੱਥੇ ਵੀ ਸਾਨੂੰ ਬਿਲਕੁਲ ਨਹੀਂ ਬੋਲਣਾ ਚਾਹੀਦਾ। ਤੇ ਮੈਂ ਜ਼ਰੂਰ ਬਾਈਬਲ ਚੋਂ ਰੈਫਰੈਂਸ ਦੇ ਕੇ ਗੱਲ ਕਰੂੰਗੀ ਕਿ ਬਾਈਬਲ ਸਾਨੂੰ ਜਿੰਨੇ ਥਾਵਾਂ ਤੇ ਅਸੀਂ ਚੁੱਪ ਰਹਿਣ ਦੀ ਗੱਲ ਕੀਤੀ ਹੈ, ਕਿ ਵਚਨ ਵੀ ਇਦਾਂ ਹੀ ਸਾਨੂੰ ਦੱਸਦਾ ਆ। ਇਹ ਗੱਲਾਂ ਆਰਡੀਨਰੀ ਨਹੀਂ ਆ, ਪਰ ਐਕਸਟਰਾ ਆਰਡੀਨਰੀ ਆ।